ਬਾਈ ਜੀ, ਆ ਵੀਡੀਓ ਨੂੰ ਨਾ ਜਰਾ ਦੱਬ ਕੇ ਸ਼ੇਅਰ ਕਰ ਦਿਓ ਯਾਰ। ਇੱਕ ਪੰਗਾ ਜਿਹਾ ਪੈ ਗਿਆ, ਆਪਣੀ ਨਾ ਮਹਿੰਦਰਾ TUV ਦੀ ਚਾਬੀ ਡਿੱਗ ਗਈ ਕਿਤੇ ਸੈਂਟਰ ਲੌਕਿੰਗ ਵਾਲੀ, ਤੇ ਗੱਡੀ ਆਪਣੀ ਸ਼ਹਿਰ ਹੀ ਖੜੀ ਆ। ਅੱਜ ਤਰੀਕ ਹੈਗੀ ਆ 31/7/2024। ਵੀਡੀਓ ਨੂੰ ਜਰਾ ਦੱਬ ਕੇ ਸ਼ੇਅਰ ਕਰ ਦਿਓ ਯਾਰ, ਬੜੇ ਪੰਗੇ 'ਚ ਫਸ ਗਏ ਆਪਾਂ। ਜਲੰਧਰ ਨੂੰ ਜਾਣਾ ਜ਼ਰੂਰੀ ਕੰਮ, ਤੇ ਅਸੀਂ ਗਏ ਸੀ ਇੱਥੋਂ ਨਲੋਈਆਂ ਚੌਂਕ ਲੇਲੈਂਡ ਦੀ ਏਜੰਸੀ ਤੋਂ ਸੈਸ਼ਨ ਚੌਂਕ ਨੂੰ, ਤੇ ਉਧਰੋਂ ਫੇਰ ਵਿੱਚੋਂ ਸ਼ਹਿਰ ਦੇ ਵਿੱਚ ਥਾਣੀ ਆਪਾਂ ਆਏ ਵਾਪਸ, ਤੇ ਚਾਬੀ ਪਤਾ ਨਹੀਂ ਪੈਂਟ ਨਾਲੋਂ ਹੁੱਕ ਟੁੱਟ ਕੇ ਡਿੱਗ ਗਈ ਜਾਂ ਕਿੱਦਾਂ ਕਿਵੇਂ, ਚਾਬੀ ਮਿਲ ਨਹੀਂ ਰਹੀ। ਤੇ ਉਹਦੇ ਵਿੱਚ ਦੋ ਚਾਬੀਆਂ ਹੋਰ ਆ ਮੋਟਰਾਂ ਦੇ ਜਿੰਦਿਆਂ ਦੀਆਂ, ਦੋ ਚਾਬੀਆਂ ਹੋਰ ਹੈਗੀਆਂ। ਮੇਰੇ ਵੀਰ, ਜਰਾ ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ, ਚਾਬੀ ਬਿਨਾਂ ਪੰਗਾ ਪੈ ਜਾਣਾ ਕਿਸੇ ਦੇ ਤਾਂ ਉਹ ਕਿਸੇ ਕੰਮ ਦੀ ਨਹੀਂ। ਸਾਡੇ ਉਹ ਜਿੰਦੇ ਵੀ ਤੋੜਨੇ ਪੈਣੇ ਆ ਤੇ ਨਾਲੇ ਸੈਂਟਰ ਲੌਕਿੰਗ ਦੀ ਚਾਬੀ ਨਵੀਂ ਬਣਨੀ ਆ, ਆਪਣਾ 3-4 ਹਜ਼ਾਰ ਦਾ ਨੁਕਸਾਨ ਹੋ ਜਾਣਾ ਫ੍ਰੀ 'ਚ, ਹੈ ਨਾ। ਵੀਡੀਓ ਜਿੱਥੇ ਤੱਕ ਹੋ ਸਕਦੀ ਮਾੜਾ ਜਿਹਾ ਸ਼ੇਅਰ ਕਰਿਓ ਹੁਸ਼ਿਆਰਪੁਰ 'ਚ ਜਲਦੀ ਤੋਂ ਜਲਦੀ ਜਿਹੜਾ ਵੀ ਦੇਖਦਾ ਆ। ਜੇ ਕਿਸੇ ਨੂੰ ਚਾਬੀ ਮਿਲਦੀ ਆ ਜਾਂ ਮਿਲੀ ਆ ਤੇ 8699599555 ਜਾਂ 9421540011 ਤੇ ਕਾਲ ਕਰ ਦਿਓ ਮੇਰਾ ਵੀਰ। ਧੰਨਵਾਦੀ ਹੋਵਾਂਗੇ ਤੁਹਾਡੇ ਬਹੁਤ ਬਹੁਤ। ਤੇ ਚਾਬੀ ਨਹੀਂ ਮਿਲ ਰਹੀ ਆਪਾਂ ਨੂੰ, ਬੜੀ ਮੁਸੀਬਤ 'ਚ ਫਸੇ ਹੋਏ ਆ। ਮੈਂ ਤਾਂ ਖਾਲਸਾ ਜੀ ਨੇ ਜਾਣਾ, ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਭਾਈ ਪੰਗਾ ਜਿਹੜਾ ਹੈ ਤਾਂ ਹੀ ਮੁੱਕਣਾ ਜੇ ਚਾਬੀ ਮਿਲ ਜਾਏ, ਹਨਾ। ਦੱਸਿਓ ਜਰਾ। ਬਾਈ ਜੀ, ਆ ਵੀਡੀਓ ਨੂੰ ਨਾ ਜਰਾ ਦੱਬ ਕੇ ਸ਼ੇਅਰ ਕਰ ਦਿਓ ਯਾਰ। ਇੱਕ ਪੰਗਾ ਜਿਹਾ ਪੈ ਗਿਆ, ਆਪਣੀ ਨਾ ਮਹਿੰਦਰਾ TUV ਦੀ ਚਾਬੀ ਡਿੱਗ ਗਈ ਕਿਤੇ ਸੈਂਟਰ ਲੌਕਿੰਗ ਵਾਲੀ, ਤੇ ਗੱਡੀ ਆਪਣੀ ਸ਼ਹਿਰ ਹੀ ਖੜੀ ਆ। ਅੱਜ ਤਰੀਕ ਹੈਗੀ ਆ 31/7/2024। ਵੀਡੀਓ ਨੂੰ ਜਰਾ ਦੱਬ ਕੇ ਸ਼ੇਅਰ ਕਰ ਦਿਓ ਯਾਰ, ਬੜੇ ਪੰਗੇ 'ਚ ਫਸ ਗਏ ਆਪਾਂ। ਜਲੰਧਰ ਨੂੰ ਜਾਣਾ ਜ਼ਰੂਰੀ ਕੰਮ, ਤੇ ਅਸੀਂ ਗਏ ਸੀ ਇੱਥੋਂ ਨਲੋਈਆਂ ਚੌਂਕ।